ਆਪਣੇ ਵੀ ਇੱਕ ਨਾ ਕੀ ਕਲਚਰ ਕਹੀਏ, ਟਰੈਂਡ ਕਹੀਏ ਜਾਂ ਕੋਈ ਸਿਸਟਮ ਹੀ ਇੱਦਾਂ ਦਾ ਬਣਿਆ। ਪਿਛਲੇ ਕੁਝ ਸਮੇਂ ਤੋਂ ਆਪਾਂ ਦੇਖ ਰਹੇ ਹਾਂ, ਕਦੇ ਕੋਈ ਥਾਣੇ 'ਤੇ ਹਮਲਾ ਹੋ ਗਿਆ, ਕਦੇ ਕਿਤੇ ਗ੍ਰਨੇਡ ਸੁੱਟ ਤੇ, ਕਦੇ ਕਿਸੇ ਦੀ ਕੋਠੀ ਸੁੱਟ ਤੇ। ਆਹ ਹੁਣ ਖਬਰ ਆ ਰਹੀ ਹੈ ਕਿ ਮਜੀਠੀਆ ਸਾਹਿਬ ਦਾ ਕੋਈ ਕਰੀਬੀ ਸੀ, ਉਹਨਾਂ ਦੇ ਘਰੇ ਗ੍ਰਨੇਡ ਸੁੱਟ ਤੇ। ਫਿਰੋਜ਼ਪੁਰ ਤੋਂ ਵੀ ਖਬਰ ਆ ਰਹੀ ਹੈ। ਆਪਣਾ ਇਹ ਇਹ ਗ੍ਰਨੇਡਲੈਂਡ ਦਾ ਹੀ ਬਣ ਗਿਆ ਆਪਣਾ ਏਰੀਆ ਮਾਝੇ ਦਾ। ਕੀ ਕਾਰਨ ਹੈ ਜੀ, ਇਹ ਕਿਉਂ ਰੋਕ ਨਹੀਂ ਪਾ ਰਹੀ ਕੋਈ ਪ੍ਰਸ਼ਾਸਨ, ਨਹੀਂ ਰੋਕ ਪਾ ਰਿਹਾ ਜਾਂ ਕੋਈ ਕਾਰਨ ਨਹੀਂ ਲੱਭ ਰਿਹਾ ਇਹਦੇ?
ਵੇਖੋ, ਗੱਲ ਇਹ ਆ ਕਿ ਉਹ ਗਾਣਾ ਸੀਗਾ ਨਾ, ਸਾਰਾ ਪਿੰਡ ਗੈਂਗਲੈਂਡ ਬਣਿਆ, ਤੂੰ ਕਹਿੰਨੀ ਜੱਟਾ ਗੇੜਾ ਮਾਰ ਜਾ, ਤੇ ਤੁਸੀਂ ਗ੍ਰਨੇਡ ਲੈਂਡ ਬਣਾ ਦਿੱਤਾ।
ਹੂੰ ਹੂੰ
ਪਰ ਇਹ ਗੈਂਗਲੈਂਡ ਤੇ ਗ੍ਰਨੇਡ ਲੈਂਡ ਮਾੜੇ ਹੀ ਆ ਜੀ।
ਹੂੰ ਮਾੜਾ ਹੀ ਹੈ।
ਜਿਨ੍ਹਾਂ ਦੇ ਘਰਾਂ 'ਚ ਇਹ ਡਿੱਗਦੇ ਨੇ ਜਾ ਕੇ, ਉਹਨਾਂ ਨੂੰ ਪੁੱਛੋ ਕਿ ਰਾਤ ਦੀ ਨੀਂਦ ਕਿੱਥੇ ਹੁੰਦੀ ਆ।
ਬਿਲਕੁਲ ਬਿਲਕੁਲ।
ਜਿਨ੍ਹਾਂ ਦੇ ਘਰਾਂ ਦੇ ਗੈਂਗਸਟਰ ਬਣ ਜਾਂਦੇ ਆ, ਉਹਨਾਂ ਦੀਆਂ ਮਾਵਾਂ ਨੂੰ ਪੁੱਛੋ ਕਿ ਉਹਨਾਂ ਦਾ ਦਿਲ ਕਿੱਦਾਂ ਰੋਂਦਾ ਕੁਰਲਾਉਂਦਾ ਕਿ ਕੀ ਉਹਨੇ ਰੋਟੀ ਖਾਧੀ ਹੋਊ, ਅੱਜ ਦੀ ਰਾਤ ਉਹ ਜਿਉਂਦਾ ਰਹੂ ਕਿ ਨਾ ਰਹੂ।
ਜੀ ਜੀ। ਹੂੰ ਹੂੰ
ਸਰ, ਇਹ ਹਾਲਾਤ ਹੁੰਦੇ ਨੇ, ਮਤਲਬ ਕਿ ਜਿਹਦੇ ਨਾਲ ਇਹ ਬੀਤਦੀ ਆ।
ਜੀ।
ਹੁਣ ਜਿਹਦੇ ਘਰ ਦੇ ਮੂਹਰੇ ਗ੍ਰਨੇਡ ਸੁੱਟਿਆ ਗਿਆ,
ਹੂੰ
ਨਾ ਉਹ ਸੁਖੀ ਆ, ਤੇ ਜਿਹੜੇ ਕੱਲ੍ਹ ਨੂੰ ਫੜੇ ਜਾਣਗੇ ਨਾ ਹੀ ਉਹਨਾਂ ਸੁਖੀ ਰਹਿਣਾ, ਨਾ ਉਹਨਾਂ ਦੇ ਪਿਛਲਿਆਂ ਨੇ ਸੁਖੀ ਰਹਿਣਾ।
ਉਹਨਾਂ ਨੇ ਸੁਖੀ ਰਹਿਣਾ, ਬਿਲਕੁਲ ਜੀ।
ਇਹ ਮਾਰੀ ਜਾਂਦੇ ਨੇ ਜੀ। ਹੁਣ ਕੱਲ੍ਹ ਵੀ ਜਿਹੜਾ ਉਹ ਹਰੀਕੇ ਦੇ ਲਾਗੇ ਮਾਰਿਆ ਆੜ੍ਹਤੀਆ, ਹਰੀਕੇ ਮਾਰਿਆ ਸ਼ਾਇਦ, ਲੰਡੇ ਦੇ ਨਾਲ ਹੀ ਘਰ ਸੀ ਉਹਦਾ, ਜਿਹੜਾ ਉਹਦਾ ਸ਼ੂਟਰ ਸੀ ਉਹਨੂੰ ਇਹਨਾਂ ਨੇ ਮਾਰ ਦਿੱਤਾ ਉੱਥੇ ਪਰਾਂ ਬਟਾਲੇ ਵਾਲੀ ਸਾਈਡ ਮਾਰ ਦਿੱਤਾ ਜੀ ਇਨਕਾਊਂਟਰ 'ਚ।
ਬਿਲਕੁਲ। ਹੂੰ ਜੀ ਜੀ। ਹੂੰ ਜੀ। ਬਿਲਕੁਲ। ਅੰਤ ਤਾਂ ਲਗਭਗ ਇਹੋ ਜਿਹਾ ਹੀ ਹੁੰਦਾ, ਜੇ ਫੜਿਆ ਗਿਆ ਤਾਂ ਵੀ ਮਾੜਾ ਤੇ ਜੇ ਮਾਰਤਾ ਤੇ ਹੈ ਹੀ ਮਾੜਾ।
ਤਾਂ ਮਤਲਬ ਕਿ ਹੁਣ ਉਹ ਮੇਰੇ ਖਿਆਲ ਦੇ ਨਾਲ ਪੁਲਿਸ ਨੂੰ ਸ਼ਾਇਦ ਹਦਾਇਤਾਂ ਹੋ ਗਈਆਂ ਨੇ ਕਿ ਮਾਝੇ ਦੇ ਵਿੱਚ ਇਨਕਾਊਂਟਰ ਜਿਹੜੇ ਆ ਇਸ ਤਰ੍ਹਾਂ ਹੀ ਕਰੋ ਕਿ ਅੱਗੇ ਜ਼ਖਮੀ ਕਰਦੇ ਸੀਗੇ ਤੇ ਹੁਣ ਪਾਰ ਹੀ ਕਰੋ ਕੰਮ।
ਹੂੰ ਜੀ।
ਇਹ ਲੱਗ ਰਿਹਾ ਐਸਾ ਮੈਨੂੰ, ਮਤਲਬ ਕਿ ਕਹਾਣੀ ਤੋਂ ਜਾਪਦਾ ਹੈ।
ਹੂੰ ਹੂੰ
ਦੂਜੀ ਗੱਲ ਇਹ ਆ ਕਿ ਦੇਖੋ, ਇਹ ਲਾਅ ਐਂਡ ਆਰਡਰ ਦੇ ਨਾਲ ਜੁੜਿਆ ਮਸਲਾ ਹੈ
ਜੀ ਜੀ।
ਕਿ ਜਦੋਂ ਆਪਾਂ ਦੇਖਦੇ ਹਾਂ ਕਿ ਲਗਭਗ ਸਤੰਬਰ ਤੋਂ ਕੰਮ ਸਟਾਰਟ ਹੁੰਦਾ ਹੈ, ਇਹ ਨੌਵੀਂ ਕਿ ਦਸਵੀਂ ਘਟਨਾ ਹੋਏਗੀ ਅੰਦਾਜ਼ਨ ਕਿ ਸਿਲਸਿਲਾ ਰੁਕ ਨਹੀਂ ਰਿਹਾ।
ਜੀ ਬਿਲਕੁਲ। ਹੂੰ
ਦੂਜੀ ਗੱਲ ਇਹ ਆ ਕਿ ਪਹਿਲਾਂ ਘਰਾਂ 'ਚ ਜਾਂ ਘਰਾਂ ਤੇ ਫਾਇਰਿੰਗ ਦੀਆਂ ਘਟਨਾਵਾਂ ਸੀਗੀਆਂ, ਉਹ ਤੁਰਦੀਆਂ ਤੁਰਦੀਆਂ ਪੰਜਾਬ ਤੋਂ ਕੈਨੇਡਾ ਤੱਕ ਵੀ ਪਹੁੰਚੀਆਂ, ਪਰ ਇਹ ਗ੍ਰਨੇਡ ਸੁੱਟਣ ਵਾਲਾ ਕੰਮ ਨਵਾਂ ਚੱਲ ਪਿਆ।
ਹੂੰ ਬਿਲਕੁਲ। ਹੂੰ
ਹੁਣ ਜਿਹੜੇ ਬੰਦੇ ਦੇ ਘਰ ਦੇ ਅੱਗੇ ਇਹ ਵਿਸਫੋਟ ਹੋਇਆ, ਗ੍ਰਨੇਡ ਸੁੱਟਿਆ ਗਿਆ, ਉਹ ਸ਼ਰਾਬ ਦਾ ਕਾਰੋਬਾਰੀ ਆ।
ਜੀ। ਹੂੰ
ਸ਼ਰਾਬ ਦਾ ਕਾਰੋਬਾਰੀ ਹੋਣ ਦੇ ਨਾਲ ਨਾਲ ਸਿਆਸਤਦਾਨ ਵੀ,
ਹੂੰ
ਉਹਦਾ ਬਾਪ ਮਤਲਬ ਮਜੀਠੀਆ ਦੇ ਨਜ਼ਦੀਕੀ ਸੀਗੇ, ਫਿਰ ਬਾਅਦ ਦੇ ਵਿੱਚ ਸ਼ਾਇਦ ਮੁੰਡਾ ਹੁਣ ਇਸ ਵੇਲੇ ਕਾਂਗਰਸੀਆਂ ਦੇ ਨੇੜੂ ਆ।
ਨਜ਼ਦੀਕੀ ਕਰੀਬੀ ਸੀ ਜੀ। ਹੂੰ
ਕਹਿੰਦੇ ਆ ਕਿ ਉਹਨਾਂ ਨੂੰ ਪਹਿਲਾਂ ਵੀ ਧਮਕਾਇਆ ਗਿਆ, ਉਸ ਤੋਂ ਬਾਅਦ ਫਿਰ ਉਹ ਤੁਸੀਂ ਸੀਸੀਟੀਵੀ ਵੀ ਦੇਖੀ ਹੋਣੀ ਆ, ਕਿਸ ਤਰ੍ਹਾਂ ਨਿਡਰਤਾ ਦੇ ਨਾਲ ਉਹ ਬੰਦੇ ਆਉਂਦੇ ਆ ਮੋਟਰਸਾਈਕਲ ਤੇ, ਇੱਕ ਜਣਾ ਉਤਰਦਾ, ਗ੍ਰਨੇਡ ਸੁੱਟਦਾ, ਫਿਰ ਭੱਜ ਕੇ ਉਹ ਮੋਟਰਸਾਈਕਲ ਦੀ ਕਾਠੀ ਤੇ ਛਾਲ ਮਾਰ ਕੇ ਚੜ੍ਹ ਜਾਂਦਾ ਤੇ ਮੋਟਰਸਾਈਕਲ ਉੱਥੋਂ ਗਾਇਬ ਹੋ ਜਾਂਦਾ ਤੇ ਮੁੜ ਕੇ ਉਹ ਧਮਾਕੇ ਦੀ
ਹੂੰ। ਜੀ। ਹੂੰ। ਜੀ। ਆਵਾਜ਼ ਜਿਹੜੀ ਆਉਂਦੀ ਇੱਕੋ ਦਮ।
ਸੀਸੀਟੀਵੀ ਦੇ ਵਿੱਚ ਸਾਰੀ ਤਸਵੀਰ ਜਿਹੜੀ ਹੈ ਉਹ ਨਜ਼ਰ ਆਉਂਦੀ ਹੈ।
ਜੀ। ਹੂੰ ਹੂੰ।
ਤਾਂ ਸਾਹਿਬ ਹੁਣ ਉਸ ਤੋਂ ਬਾਅਦ ਇੱਕ ਹੈਪੀ ਪਸ਼ੀਆ ਨੇ ਫੇਰ ਜ਼ਿੰਮੇਵਾਰੀ ਲਈ ਆ ਕਥਿਤ ਤੌਰ ਤੇ।
ਜੀ।
ਉਹ ਵੀ ਇੱਕ ਇੰਟਰਸਟਿੰਗ ਚੀਜ਼ ਹੈ ਸਰ ਕਿ ਬਈ ਉਹ ਕਹਿੰਦਾ ਹੈ ਕਿ ਅਸੀਂ ਪੰਜਾਬ 'ਚ ਸ਼ਰਾਬਬੰਦੀ ਕਰਵਾਉਣੀ ਆ, ਇਹ ਠੇਕੇ ਲੈਣੋਂ ਨਹੀਂ ਹਟਦਾ।
ਹੂੰ। ਜੀ।
ਇਹਨੂੰ ਸਮਝਾਇਆ ਤੇ ਠੇਕੇ ਵੀ ਗੁਰੂ ਘਰਾਂ ਤੇ ਸਕੂਲਾਂ ਦੇ ਨੇੜੇ ਨੇ ਕੁਛ, ਤੇ ਹੁਣ ਕੰਮ ਕਰਨ ਵਾਲੇ ਕਰਿੰਦੇ ਵੀ ਸੋਚ ਲੈਣ ਕਿ ਤੁਹਾਡਾ ਕੀ ਬਣੂ।
ਜੀ। ਹੂੰ। ਬਿਲਕੁਲ।
ਸਰ ਅਜੀਬ ਸਥਿਤੀ ਹੈ ਇਸ ਵੇਲੇ।
ਜੀ।
ਸਵਾਲ ਤੇ ਪਹਿਲਾਂ ਇਹ ਆ ਕਿ ਬਈ ਸ਼ਰਾਬਬੰਦੀ ਜਿੱਥੇ ਮਤਲਬ ਕਿ ਹੁਣ ਬਾਹਰਲੇ ਮੁਲਕਾਂ 'ਚ ਗੈਂਗਸਟਰ ਬੈਠੇ ਨੇ, ਇੱਥੋਂ ਜਿਹੜੇ ਵਾਂਟਡ ਹੈ, ਉੱਥੇ ਉਹ ਕਿੰਨੀ ਕੁ ਕਰਵਾ ਕਰਵਾ ਰਹੇ ਨੇ।
ਜੀ। ਹੂੰ।
ਸ਼ਰਾਬਬੰਦੀ ਜਿਨ੍ਹਾਂ ਸੂਬਿਆਂ 'ਚ ਹੋਈ ਆ, ਦੋ ਸੂਬੇ ਆ ਗੁਜਰਾਤ ਤੇ ਬਿਹਾਰ, ਉੱਥੇ ਵੇਖੋ ਤੇ ਸਹੀ
ਜੀ। ਉਹ ਉੱਥੇ ਸ਼ਰਾਬ ਕਿੰਨੇ ਵਿਕਦੀ ਹੈ, ਕਿਵੇਂ ਵਿਕਦੀ ਹੈ।
ਸ਼ਰਾਬ ਕਿੰਨੀ ਮਹਿੰਗੀ ਵਿਕਦੀ ਹੈ।
ਹੂੰ।
ਤੀਜੀ ਚੀਜ਼ ਆ ਇਹ ਵੀ ਤੇ ਵੇਖੋ ਨਾ ਕਿ ਦਸ ਹਜ਼ਾਰ ਕਰੋੜ ਤੁਹਾਡਾ ਇੱਥੋਂ ਆਉਂਦਾ, ਜੇ ਦਸ ਹਜ਼ਾਰ ਕਰੋੜ ਮਾਈਨਸ ਕਰ ਦਿਓਗੇ ਅੱਜ ਦੀ ਤਰੀਕ 'ਚ, ਤੁਹਾਡੇ ਆ ਜਿਹੜੇ ਕਰਮਚਾਰੀ ਮੁਲਾਜ਼ਮ ਹੈ ਤਨਖਾਹਾਂ ਨੂੰ ਵੀ ਤਰਸ ਜਾਣਗੇ,
ਹੂੰ। ਜਮਾਂ ਹੀ ਦਿਵਾਲਾ ਨਿਕਲ ਜਾਣਾ ਸਰਕਾਰ ਦਾ ਕੁੱਲ ਮਿਲਾ ਕੇ।
ਜਾਂ ਤੇ ਰੰਗਦਾਰੀਆਂ ਕਿਤੋਂ ਹੋਰ ਦੂਜੀ ਥਾਂ ਤੋਂ ਪ੍ਰਾਪਤ ਕਰਕੇ ਤੇ ਸਰਕਾਰ ਨੂੰ ਦਿਓ, ਤਨਖਾਹਾਂ ਭੱਤੇ ਨਿਕਲ ਜਾਣ,
ਹੂੰ। ਜੀ।
ਫਿਰ ਇਹੀ ਹੱਲ ਹੈ।
ਆਹੋ।
ਤਾਂ ਮਤਲਬ ਕਿ ਫਿਰ ਦੂਜੀ ਗੱਲ ਹੈ ਕਿ ਜੇ ਕਿਤੇ ਇਸ ਤਰ੍ਹਾਂ ਦਾ ਹੈ ਮਾਹੌਲ, ਮਤਲਬ ਕਿ ਬਈ ਗੁਰੂ ਘਰ ਦੇ ਲਾਗੇ ਜਾਂ ਸਕੂਲ ਦੇ ਲਾਗੇ, ਤਾਂ ਕੀ ਗੁਰੂ ਘਰ ਦੇ ਜਿਹੜੇ ਪ੍ਰਬੰਧਕ ਹੈ ਉਹ ਇਤਰਾਜ਼ ਨਹੀਂ ਕਰਦੇ?
ਜੀ। ਉਹ ਸਵਾਲ ਨਹੀਂ ਉਠਾਉਂਦੇ ਬਿਲਕੁਲ।
ਕਿਉਂਕਿ ਇੱਕ ਨਿਸ਼ਚਿਤ ਦੂਰੀ ਹੈ, ਨਿਸ਼ਚਿਤ ਦੂਰੀ ਹੈ ਕਿ ਬਈ ਇੰਨਾ ਦੂਰ ਠੇਕਾ ਬਣਾਓਗੇ ਤੁਸੀਂ, ਸ਼ਾਇਦ ਸੌ ਮੀਟਰ ਹੈ, ਸੌ ਮੀਟਰ ਦੇ ਘੇਰੇ 'ਚ ਜੇ ਕੋਈ ਧਾਰਮਿਕ ਸਥਾਨ ਆ ਠੇਕਾ ਨਹੀਂ ਖੋਲ੍ਹਿਆ ਜਾ ਸਕਦਾ।
ਹੂੰ। ਜੀ, ਤੈਅ ਆ ਉਹ ਦੂਰੀ। ਹੂੰ। ਜੀ।
ਜੇ ਕੋਈ ਖੋਲ੍ਹਦਾ ਉਹਦੀ ਤੁਸੀਂ ਕੰਪਲੇਂਟ ਪਾ ਸਕਦੇ ਹੋ, ਠੇਕਾ ਚੱਕਿਆ ਜਾਏਗਾ, ਬ੍ਰਾਂਚ ਚੱਕੀ ਜਾਏਗੀ।
ਹੂੰ। ਜੀ।
ਠੀਕ ਹੈ ਜੀ।
ਹੂੰ।
ਤੇ ਪੰਚਾਇਤਾਂ ਦੇ ਵੀ ਮਤੇ ਪੈ ਜਾਂਦੇ ਆ ਠੇਕਾ ਚੁਕਾਉਣ ਵਾਸਤੇ, ਪਿੰਡਾਂ 'ਚ ਵੀ ਠੇਕੇ ਚੁਕਵਾ ਦਿੰਦੇ ਆ ਲੋਕ।
ਜੀ ਜੀ।
ਵੈਸੇ ਇਹ ਗੱਲ ਠੀਕ ਹੈ ਕਿ ਨਹੀਂ ਹੋਣਾ ਚਾਹੀਦਾ, ਸੌ ਮੀਟਰ ਦੇ ਘੇਰੇ 'ਚ ਨਹੀਂ ਹੋਣਾ ਚਾਹੀਦਾ ਜੋ ਕਾਨੂੰਨ ਹੈ, ਪਰ ਜੇ ਕਿਤੇ ਹੈ ਤਾਂ ਉਸ ਨੂੰ ਸ਼ਿਕਾਇਤ ਦੇ ਆਧਾਰ ਤੇ ਦੂਰ ਕਰਵਾਇਆ ਜਾ ਸਕਦਾ ਹੈ।
ਜੀ। ਹੂੰ। ਬਿਲਕੁਲ, ਇਹ ਕੋਈ ਲੌਜੀਕਲ ਰੀਜ਼ਨ ਆਪਾਂ ਨਹੀਂ ਕਹਿ ਸਕਦੇ ਕਿ ਆਪਾਂ ਆਪ ਮੁਹਾਰੇ ਹੀ ਉਸ ਚੀਜ਼ ਨੂੰ ਬੰਦ ਕਰਾਉਣ ਨੂੰ ਚੱਲ ਪਈਏ।
ਮਤਲਬ ਕਿ ਚਲੋ ਇਹ ਉਹਨਾਂ ਦਾ ਕਹਿਣ ਦਾ ਮਤਲਬ ਹੈ, ਅਸੀਂ ਉਸ ਨੂੰ ਕੋਟ ਕੀਤਾ ਜੋ ਕਥਿਤ ਜ਼ਿੰਮੇਵਾਰੀ ਦੇ ਵਿੱਚ ਹੈ, ਸਾਡਾ ਫਰਜ਼ ਬਣਦਾ ਹੈ।
ਹੂੰ। ਜੀ। ਬਿਲਕੁਲ।
ਚਲੋ ਨਾਲ ਆਪਾਂ ਸਵਾਲ ਵੀ ਖੜੇ ਕਰਦੇ ਹਾਂ ਕਿ ਜੇ ਆਪਾਂ ਸ਼ਰਾਬਬੰਦੀ ਵਾਲੇ ਪਾਸੇ ਵੱਧਦੇ ਹਾਂ ਤਾਂ ਕੀ ਸਾਡੇ ਕੋਲ ਅੱਜ ਦੀ ਸੂਰਤ ਦੇ ਵਿੱਚ ਲੋੜੀਂਦਾ ਮਾਲੀਆ ਜਿਹੜਾ ਹੈ?
ਹੂੰ। ਹੂੰ।
ਵੈਸੇ ਬਹੁਤ ਹੋਰ ਵੀ ਇਕੱਲੇ ਇਹ ਨਹੀਂ ਕਿ ਇਹ ਜ਼ਿੰਮੇਵਾਰੀ ਵਾਲੇ ਜਿਹੜੇ ਹੈਪੀ ਪਸ਼ੀਆ ਹੋ ਰਹੀਆਂ, ਇਹ ਇਕੱਲਾ ਵੀ ਇਹੀ ਗੱਲ ਕਹਿੰਦੇ ਆ, ਹੋਰ ਵੀ ਬਹੁਤ ਸਾਰੇ ਬੰਦੇ ਵਕਾਲਤ ਕਰਦੇ ਆ ਕਿ ਸ਼ਰਾਬ ਬੰਦ ਕਰ ਦਿਓ, ਪਰ ਸ਼ਰਾਬ ਬੰਦ ਕਰਕੇ ਉਹ ਦਸ ਹਜ਼ਾਰ ਕਰੋੜ ਵਾਲਾ ਜਿਹੜਾ ਹੈ ਨਾ, ਉਹ ਖੱਪਾ ਕਿੱਥੋਂ ਭਰੋਗੇ ਤੁਸੀਂ?
ਜੀ ਜੀ ਜੀ। ਹੂੰ। ਜੀ ਜੀ। ਹੂੰ। ਜੀ ਜੀ ਬਿਲਕੁਲ।
ਤਾਂ ਗੱਲ ਇਹ ਹੈ ਕਿ ਬਈ ਹੁਣ ਇਸ ਮਾਮਲੇ ਦੇ ਵਿੱਚ ਜੇ ਕਹਾਣੀ ਆਪਾਂ ਦੇਖੀਏ
ਹੂੰ।
ਤਾਂ ਇਹੋ ਆ ਕਿ ਮੰਨ ਲਓ ਕਿਆ ਕੁਝ ਹੋਰ ਜਾ ਰਿਹਾ, ਪਰ ਫਰਜ਼ ਕਰੋ ਚਾਰ ਦਿਨਾਂ ਨੂੰ ਕਿਸੇ ਵੀ ਠੇਕੇਦਾਰ ਤੋਂ ਕੋਈ ਵੀ ਗੈਂਗਸਟਰ ਕਿਸੇ ਵੀ ਤਰ੍ਹਾਂ ਦੀ ਚਾਹਤ ਪੂਰੀ ਕਰਵਾਉਣਾ ਚਾਹੁੰਦਾ ਤਾਂ ਹੁਣ ਹੀ ਸਟਾਰਟ ਹੋ ਜਾਏਗੀ।
ਹੂੰ। ਜੀ। ਹੂੰ, ਬਿਲਕੁਲ।
ਮਤਲਬ ਕਿ ਕਾਰੋਬਾਰੀ ਤੁਹਾਨੂੰ ਪਤਾ ਹੈ ਪਹਿਲਾਂ ਹੀ ਇਸ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦੇ ਮਾਹੌਲ ਨੂੰ ਫੇਸ ਕਰ ਰਹੇ ਆ।
ਜਿਵੇਂ ਬਿਲਕੁਲ, ਡਰੇ ਵੀ ਹੁੰਦੇ ਆ ਤੇ ਉਹ ਜਿਵੇਂ ਆਪਾਂ ਗੱਲ ਕੀਤੀ ਵੀ ਕਿ ਹੂੰ।
ਅੱਗੇ ਹੁਸ਼ਿਆਰਪੁਰ 'ਚ ਵੀ ਸਰ ਇਸ ਤਰ੍ਹਾਂ ਹੋਇਆ, ਇੱਕ ਦੋ ਠੇਕਿਆਂ ਨੂੰ ਅੱਗਾਂ ਲਾਈਆਂ ਗਈਆਂ, ਉਹ ਵੀ ਗੇਮ ਆਹੀ ਸੀਗੀ।
ਹੂੰ।
ਜੇ ਗੱਲ ਨੂੰ ਖੋਲੀਏ ਤਾਂ ਉਹਦੇ ਵਿੱਚ ਵੀ ਇਹੋ ਹੀ ਚੀਜ਼ ਸੀ।
ਹੂੰ।
ਹੁਸ਼ਿਆਰਪੁਰ ਦੁਆਬੇ ਦੇ ਵਿੱਚ ਵੀ ਇਸ ਤਰ੍ਹਾਂ ਅੱਜ ਤੋਂ ਕੋਈ ਸਾਲ ਦੋ ਸਾਲ ਪਹਿਲਾਂ ਹੋਇਆ ਸੀਗਾ।
ਜੀ।
ਤਾਂ ਮਤਲਬ ਕਿ ਇਹ ਸਾਰਾ ਕੁਝ ਜਿਹੜਾ ਹੈ ਨਾ, ਇਹ ਮੇਰੇ ਖਿਆਲ ਦੇ ਨਾਲ ਕਿਤੇ ਨਾ ਕਿਤੇ ਇਸ ਪੱਖ ਤੋਂ ਵੀ ਵੇਖਿਆ ਜਾਣਾ ਚਾਹੀਦਾ ਕਿ ਕਿਤੇ ਕੋਈ ਵਸੂਲੀ ਵਸਾਲੀ ਵਾਲੀ ਗੇਮ ਤਾਂ ਨਹੀਂ ਹੈ।
ਹੂੰ।
ਕਿਉਂਕਿ ਅੱਜ ਕੱਲ੍ਹ ਬੜਾ ਇੱਕ ਸਿੰਪਲ ਜਿਹਾ ਕੰਮ ਚੱਲਿਆ, ਜਿਨ੍ਹਾਂ ਨੇ ਸਿਆਸਤ ਕਰਨੀ ਉਹ ਆਰਾਮ ਨਾਲ ਕਹਿ ਦਿੰਦੇ ਅਸੀਂ ਪੰਜਾਬ ਬਚਾਉਣਾ ਜੀ,
ਜੀ। ਬਿਲਕੁਲ, ਉਹ ਇੱਕ ਸਿੱਧੀ ਇੱਕ ਸੈਂਟੈਂਸ ਹੈ ਬਸ, ਤੇ ਉਹਦੇ 'ਚ ਬਹੁਤ ਕੁਛ ਹੀ ਆ ਜਾਂਦਾ ਜੀ।
ਬਸ ਜੀ ਅਸੀਂ ਪੰਜਾਬ ਬਚਾਉਣਾ। ਹੁਣ ਪੰਜਾਬ ਕਿਵੇਂ ਬਚਾਉਣਾ ਪੁੱਛ ਲਓਗੇ ਤਾਂ ਬ੍ਰੇਕਾਂ ਫੇਲ ਨੇ ਬਸ।
ਹੂੰ। ਬਿਲਕੁਲ।
ਮਤਲਬ ਕਿ ਏਜੰਡਾ ਕੀ ਹੈ? ਉਹ ਨਹੀਂ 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 ਪੰਜਾਬ ਬਚਾਉਣਾ ਬਸ।
ਹਾਂ, ਬਿਲਕੁਲ ਬਿਲਕੁਲ ਸਹੀ ਗੱਲ ਹੈ ਤੁਹਾਡੀ।
ਤਾਂ ਦੂਜੇ ਪਾਸੇ ਇਹ ਵੀ ਅਸਰ ਅੱਜ ਕੱਲ੍ਹ ਇਹ ਇਹ ਵੀ ਇੱਕ ਬਹੁਤ ਵੱਡੀ ਕਹਿ ਲਓ ਕਿ ਕਹਾਣੀ ਬਣੀ ਪਈ ਆ।
ਕਾਰਨ ਤੇ ਚੀਜ਼ਾਂ ਉਹਨਾਂ ਕੋਲੇ ਨਹੀਂ ਹੈ।
ਚਾਹੇ ਤੁਸੀਂ ਕਿਸੇ ਵੀ ਲੈ ਲਓ, ਜਿਹੜਾ ਵੀ ਕੋਈ ਬੰਦਾ ਇਸ ਤਰ੍ਹਾਂ ਬਹੁਤ ਜ਼ਿਆਦਾ ਬਦਨਾਮ ਹੋ ਜਾਂਦਾ, ਲਾਰੈਂਸ ਨੂੰ ਲੈ ਲਓ, ਲਾਰੈਂਸ ਨੇ ਵੀ ਆਪਣਾ ਜਿਹੜਾ ਰਾਸ਼ਟਰ ਪ੍ਰੇਮ ਹੈ
ਹੂੰ। ਜੀ।
ਜਾਂ ਜੋ ਰਾਸ਼ਟਰਵਾਦ ਹੈ ਉਸਦਾ, ਉਸਨੇ ਪ੍ਰਗਟਾਇਆ ਹੈ ਨਾ,
ਹੂੰ। ਬਿਲਕੁਲ। ਇਸੇ ਕਰਕੇ ਹੀ ਉਹ ਉਸ ਖਿੱਤੇ ਜਾਂ ਉਸ ਲੋਕਾਂ 'ਚ ਹੀਰੋ ਬਣਿਆ।
ਪ੍ਰਗਟਾਇਆ ਉਸਨੇ। ਤਾਂ ਤੁਸੀਂ ਦੇਖੋ ਕਿ ਲਾਰੈਂਸ ਦੇ ਨਾਲ ਜਦੋਂ ਖਾਸ ਤੌਰ ਤੇ ਜੇ ਤੁਸੀਂ ਬਾਬਾ ਸਿੱਦੀਕੀ ਵਾਲਾ ਮਸਲਾ ਦੇਖ ਲਓ, ਸਲਮਾਨ ਖਾਨ ਵਾਲਾ ਮਸਲਾ ਦੇਖੋ, ਤਾਂ ਉਹ ਤੋਂ ਬਾਅਦ ਕਿੰਨੀ ਜ਼ਿਆਦਾ ਲੋਕਾਂ ਦੀ ਕਹਿ ਲਓ ਹਮਦਰਦੀ ਜਿਹੜੀ ਆ ਜਾਂ ਲੋਕਾਂ ਦੀ ਸਪੋਰਟ ਜਿਹੜੀ ਆ, ਉਹ ਲਾਰੈਂਸ ਨਾਲ ਜੁੜੀ ਹੈ।
ਹੂੰ। ਹੂੰ ਮਿਲੀ, ਬਿਲਕੁਲ। ਆਪਾਂ ਗੱਲ ਕੀਤੀ ਕਿ ਨਾਇਕ ਤੱਕ ਉਹਨੂੰ ਸਮਝਣ ਜਾਣ ਲੱਗੇ।
ਇੱਕ ਇੱਕ ਹੋਰ ਮਤਲਬ ਕਿ ਤੁਸੀਂ ਮਿਸਾਲ ਲੈ ਲਓ, ਗੋਲਡੀ ਬਰਾੜ ਹੋਰਾਂ ਦਾ ਨਾਂ ਆਇਆ ਸਿੱਧੂ ਮੂਸੇਵਾਲੇ ਕਾਂਡ 'ਚ, ਤਾਂ ਉਸ ਤੋਂ ਬਾਅਦ ਜਿਹੜਾ ਸ਼ਾਇਦ ਕੋਟਕਪੂਰੇ ਉਹ ਪ੍ਰੇਮੀ ਮਾਰਿਆ ਸੀਗਾ, ਜਿਹੜਾ ਸ਼ਾਇਦ ਇੱਕ ਕੇਸ 'ਚ ਨਾਮਜ਼ਦ ਸੀਗਾ ਬੇਅਦਬੀ ਵਾਲੇ 'ਚ, ਤਾਂ ਉਸ ਤੋਂ ਬਾਅਦ ਕੀ ਹੋਇਆ ਕਿ ਜਿਹੜੇ ਬੰਦੇ ਮੰਨ ਲਓ ਇੱਕ ਵੇਲੇ ਸਿੱਧੂ ਮੂਸੇਵਾਲੇ ਦੇ ਕਤਲ ਕਰਕੇ ਥੋੜੇ ਇਹਨਾਂ ਦੇ ਨਾਲ ਟੇਢੇ ਸੀ, ਤਾਂ ਉਹ ਕਿਤੇ ਨਾ ਕਿਤੇ ਉਹਨਾਂ ਦੇ ਹੱਕ 'ਚ ਬੋਲਣਾ ਸਟਾਰਟ ਕਰਦੇ ਆ।
ਹੂੰ ਜੀ। ਹੂੰ ਹੂੰ ਜੀ। ਅਗੇਂਸਟ ਸੀ ਜੀ। ਹੂੰ ਬਿਲਕੁਲ।
ਯਾਨੀ ਕਹਿਣ ਦਾ ਮਤਲਬ ਕਿ ਜਿਵੇਂ ਜਿਹਨੇ ਸਿਆਸਤ ਕਰਨੀ ਹੁੰਦੀ ਉਹਦੇ ਕੋਲ ਇੱਕੋ ਫਿਕਰ ਹੈ ਕਿ ਬਈ ਪੰਜਾਬ ਬਚਾਉਣਾ ਹੈ।
ਹੂੰ ਜੀ।
ਤਾਂ ਇਸੇ ਤਰ੍ਹਾਂ ਜਿਹੜੇ ਇਸ ਤਰ੍ਹਾਂ ਦੇ ਮਤਲਬ ਕਿ ਹਾਰਡ ਕੋਰ ਕ੍ਰਿਮੀਨਲ ਕਹਿ ਲਓ ਜਾਂ ਬਹੁਤ ਜ਼ਿਆਦਾ ਵਾਂਟਡ ਹੋ ਜਾਂਦੇ ਨੇ, ਤਾਂ ਇੱਕ ਮੌਕੇ ਤੇ ਆ ਕੇ ਚਾਹੇ ਉਹਨਾਂ ਦੀ ਆਪਣੀ ਕਮਿਊਨਿਟੀ ਹੈ ਚਾਹੇ ਕੌਮ ਹੈ, ਤਾਂ ਮਤਲਬ ਕਿ ਉਹ ਕਿਤੇ ਨਾ ਕਿਤੇ ਉਸ ਚੀਜ਼ ਨੂੰ ਭਾਵਨਾਤਮਕ ਤੌਰ ਤੇ ਜੋੜਦੇ ਆ ਕੁਝ ਐਕਸ਼ਨਸ ਦੇ ਜ਼ਰੀਏ।
ਹੂੰ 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 ਜੋੜਦੇ ਆ। ਜੀ ਜੀ ਬਿਲਕੁਲ।
ਇਹ ਵੀ ਚੀਜ਼ ਇਹਨਾਂ ਦਿਨਾਂ ਦੇ ਵਿੱਚ ਕਾਫੀ ਪ੍ਰਚਲਿਤ ਆਪਾਂ ਦੇਖ ਰਹੇ ਹਾਂ ਜੀ।
ਹੂੰ ਬਿਲਕੁਲ, ਇਹਦੇ ਨਾਲ ਸਪੋਰਟ ਮਿਲਦੀ ਹੈ, ਸਪੋਰਟ ਮਿਲਦੀ ਹੈ, ਆਪਾਂ ਵੇਖੀ ਆ ਜੀ।
ਹਾਂਜੀ ਹਾਂਜੀ ਹਾਂਜੀ। ਤਾਂ ਸ਼ਰਾਬ ਬੰਦ ਕਰਾਉਣ ਨਾਲ ਤਾਂ ਸਭ ਤੋਂ ਪਹਿਲਾਂ ਤਾਂ ਇਸ ਵੇਲੇ ਜਿਹੜੀ ਵਿਪਤਾ ਬਣੀ ਪਈ ਚਿੱਟੇ ਦੀ, ਚਿੱਟਾ ਬੰਦ ਕਰਾਈਏ।
ਹੂੰ ਬਿਲਕੁਲ, ਸ਼ਰਾਬ ਨਾਲ ਵੱਡੀ ਵਿਪਤਾ ਤੇ ਉਹ ਆ।
ਚਿੱਟਾ ਚਿੱਟਾ ਤਾਂ ਮਤਲਬ ਕਿ ਸ਼ਰਾਬ ਤੇ ਫਿਰ ਵੀ ਚਲੋ ਬੋਤਲਾਂ 'ਚ ਜਾਂਦੀ ਹੈ ਜਾਂ ਪੇਟੀਆਂ 'ਚ ਜਾਂਦੀ ਹੈ, ਆ ਚਿੱਟਾ ਤੇ ਸਰ ਐ ਤੁਰਿਆ ਜਾਂਦੇ, ਹੱਥ ਮਿਲਾਉਂਦੇ ਫੜਾ ਜਾਂਦੇ ਨੇ ਜੀ, ਲੋਕਾਂ ਦੇ ਭਾਂਡੇ ਤੱਕ ਵਿਕ ਰਹੇ ਨੇ ਸਰ।
ਹੂੰ ਬਿਲਕੁਲ, ਔਰ ਉਸ ਤੋਂ ਵੀ ਖਤਰਨਾਕ ਇਹ ਚੀਜ਼ ਹੈ ਇਸ ਟਾਈਮ ਦੇ ਵਿੱਚ ਜੀ।
ਜੀ ਜੀ
ਦੋਸਤ ਕਾਫੀ ਜੁੜ ਚੁੱਕੇ ਨੇ, ਸਾਰਿਆਂ ਦਾ ਸਵਾਗਤ ਹੈ ਜੀ ਬਹੁਤ ਬਹੁਤ ਤੁਹਾਡਾ। ਮਿੰਟੂ ਜੀ, ਨਾਲ ਆਪਾਂ ਸ਼ਾਮਿਲ ਕਰ ਲਈਏ ਕੁਝ ਕਮੈਂਟ। ਜਟਵੈੜ ਜੀ ਕਹਿ ਰਹੇ ਨੇ ਕਿ ਗ੍ਰਨੇਡ ਵਗੈਰਾ ਜਿਹੜੇ ਆ ਭਾਈ ਉਹ ਬਾਰਡਰੋਂ ਪਾਰ ਤੋਂ ਹੀ ਆਉਂਦੇ ਨੇ। ਦਵਿੰਦਰ ਜੀ ਕਹਿ ਰਹੇ ਨੇ ਕਿ ਇਨਕਾਊਂਟਰ ਦੇ ਵਿੱਚ ਜ਼ਿਆਦਾਤਰ ਜਿਹੜੇ ਬੇਦੋਸ਼ੇ ਹੁੰਦੇ ਆ ਉਹ ਮਾਰੇ ਜਾਂਦੇ ਆ, ਦਸ ਕੁ ਪਰਸੈਂਟ ਕਹਿੰਦੇ ਦੋਸ਼ੀ ਮਾਰੇ ਜਾਂਦੇ ਆ, ਨੱਬੇ ਪਰਸੈਂਟ ਬੇਦੋਸ਼ੇ ਮਾਰੇ ਜਾਂਦੇ ਆ। ਐਚ ਸਿੰਘ ਜੀ ਵੀ ਕਹਿ ਰਹੇ ਨੇ। ਅੰਮ੍ਰਿਤਪਾਲ ਸਿੰਘ ਜੀ ਕਹਿ ਰਹੇ ਨੇ ਕਿ ਭਾਈ ਪੰਜਾਬ ਦੀ ਜਿਹੜੀ ਹੋਮ ਮਿਨਿਸਟਰੀ ਆ ਉਹ ਜ਼ਿੰਮੇਵਾਰੀ ਕਿਸੇ ਸੂਝਵਾਨ ਬੰਦੇ ਨੂੰ ਦੇਣੀ ਚਾਹੀਦੀ ਹੈ। ਔਰ ਇੱਕ ਮਿੱਤਰ ਕਹਿ ਰਹੇ ਸੀ ਕਿ ਲਾ ਐਂਡ ਆਰਡਰ ਦਾ ਤਾਂ ਆਪਣੇ ਹਾਲ ਮਾੜਾ ਹੈ। ਇਹਦੇ ਤੇ ਆਪਾਂ ਅਕਸਰ ਹੀ ਗੱਲਬਾਤ ਕਰਦੇ ਹਾਂ ਜੀ, ਲਾ ਐਂਡ ਆਰਡਰ ਵਾਲਾ ਤੇ।
ਜੀ। ਇੱਕ ਨਾ ਜੀ ਰਕੇਸ਼ ਜੀ ਦਾ ਕਮੈਂਟ ਹੈ, ਕਹਿੰਦੇ ਕਿ ਮੇਰੀ ਗੱਲ ਨੋਟ ਕਰ ਲਓ, ਪ੍ਰੋਸੈਸਿੰਗ ਚਾਹੇ ਡੇਅਰੀ ਚਾਹੇ ਅਨਾਜ ਬਗੈਰ ਪੰਜਾਬ ਬਚ ਨਹੀਂ ਸਕਦਾ, ਸ਼ਰਾਬ, ਬੀਅਰ, ਵਾਈਨ, ਵੋਦਕਾ ਉਦਯੋਗ ਤੇ ਵੀ ਕੰਮ ਕਰਨਾ ਪਊ, ਵਾਰਸ ਪੰਜਾਬ ਦੇ ਤਾਂ ਉਲਟ ਨੇ।
ਹੂੰ
ਮਤਲਬ ਉਹਨਾਂ ਦੇ ਕਹਿਣ ਦਾ ਅਰਥ ਇਹ ਹੈ ਕਿ ਜੋ ਸਾਡੇ ਕੋਲ ਹੈ,
ਜੀ
ਜੇ ਉਹ ਜਿਹੜੇ ਸੰਭਾਵੀ ਸਾਡੇ ਕੋਲ ਅਸਾਸੇ ਅਸੀਂ ਇਹਨਾਂ ਨੂੰ ਯੂਟੀਲਾਈਜ਼ ਕਰਨਾ ਹੈ ਤਾਂ ਸਾਨੂੰ ਇਸ ਇੰਡਸਟਰੀ ਵੱਲ ਵਧਣ ਦੀ ਜ਼ਰੂਰਤ ਹੈ। ਇਹ ਇਹਨਾਂ ਦਾ ਆਪਣਾ ਓਪੀਨੀਅਨ ਹੈ ਰਕੇਸ਼ ਜੀ ਦਾ ਜੀ।
ਜੀ ਜੀ ਜੀ।